ਨਵੀਆਂ ਬੇਲਾਂ, ਨਵੇਂ ਵੀ ਫੁੱਟੇ।
ਚੱਲ। ਫੇਰ ਉਤਰਨੇ ਵਾਲੇ ਹੋ ਗਏ।
ਮੈਂ ਤੈਨੂੰ ਕੀ ਕਿਹਾ, ਦੇ ਦੇ ਸਬਜ਼ੀ ਉੱਧਰ। ਇੱਕ ਦੇ ਥੱਲੇ ਆ, ਸਾਫ਼ ਹੋਣਗੇ ਨਾਲੇ ਹੁਣ ਇਹ। ਭੋਰਾ ਵੀ ਦਾਗੀ ਬਤਾਊਂ ਨਹੀਂ ਹੋਊਗਾ।
ਆਹ ਦੇਖ ਇੱਧਰ, ਉਹ ਵੀ ਨੀ ਦਾਗੀ ਤਾਂ। ਆਹ ਦੇਖ। ਲੈ, 2-4-5 ਦਿਨ ਨੂੰ ਫੇਰ ਹੋ ਜਾਣੇ।
ਫਿਰ ਉਹੀ ਗੱਲ ਆ ਨਾ, ਦੇ ਦੇ। ਤੈਂ ਰੱਖ ਕੇ ਕੀ ਕਰਨੇ ਆ?
ਤੋੜੇ ਤੇ ਆਹ ਐਡੇ ਐਡੇ ਹੋ ਵੀ ਗਏ ਆ, ਲੈ।
ਆਹੋ, ਆਏ ਹੁੰਦੇ ਆ। ਆਪਾਂ ਆਏ ਆ ਪਿਆਜ਼ ਪੱਟਣ, ਆਪਾਂ ਡੇਟ ਦੇਖੀ ਐ ਜੀ, ਸਬਜ਼ੀ ਲਾਈ ਹੋਈ ਦੀ। 23 ਅਕਤੂਬਰ ਆ ਨਾ, 23 ਅਕਤੂਬਰ ਹੈ ਨਾ, 23 ਅਕਤੂਬਰ, 10ਵਾਂ ਮਹੀਨਾ, 10ਵਾਂ ਮਹੀਨਾ। ਆਪਣੇ ਭਿੰਡੀਆਂ ਲੱਗੀਆਂ ਹੋਈਆਂ ਇਸ। ਥੱਲਿਓਂ ਦਿਖਾ ਦਿੰਦਾ, ਭਿੰਡੀ ਲੱਗੀ ਹੋਈ ਆ। ਦੇਖੋ ਮਾਪੇ ਦਾ ਵੀ ਲੱਗੀਆਂ ਹੋਈਆਂ ਤੇਰੀਆਂ ਭਿੰਡੀਆਂ ਤਾਂ। ਇੱਕ ਆਹ ਲੱਗੀ, ਇੱਕ ਆਹ ਲੱਗੀ ਆ। ਠੀਕ ਆ, ਬੈਂਗਣੀਆਂ ਵੀ ਲੱਗੀਆਂ ਹੋਈਆਂ ਨੇ। ਉਹ ਮਾਪੇ ਤਾਂ ਹਾਲੇ ਪਰਸੋਂ ਤੋੜ ਕੇ ਲੈ ਕੇ ਗਏ। ਮਾਪੇ ਦਾ ਕੱਖ ਕੱਢਣਾ ਆਪਾਂ ਨੇ।
ਇਹਨੂੰ ਬਹੁਤ ਸੀ।
ਇਹਨੂੰ?
ਹਾਂ, ਹੁਣ ਵੀ ਇਹਦੇ ਲੱਗੇ ਆ ਬੜੇ।
ਆਹ ਦੇਖ ਤਾਂ, ਬੈਂਗਣੀਆਂ ਲੱਗੀਆਂ ਹੋਈਆਂ ਨੇ ਹਲੇ ਵੀ।
ਬੇਹਿਸਾਬ ਸੀ ਇਹਨੂੰ। ਦੇਖਣ ਨੂੰ ਬੂਟਾ ਛੋਟਾ ਜਿਹਾ। ਆਹ ਇੱਕ ਬੂਟਾ ਟੁੱਟ ਗਿਆ, ਕਿਸੇ ਨੇ ਉੱਪਰੋਂ ਤੋੜ ਤੇ ਦੇਖ ਸੁੱਟਿਆ ਆ।
ਆਹਾ, ਮੈਂ ਇਹਨੂੰ ਪਾਣੀ ਪਾਉਣਾ ਹੁੰਦਾ।
ਸੁੱਟਿਆ ਆ।
ਤੇ ਬਤਾਊਂ ਇਹੋ ਜਿਹੀ ਫਸਲ ਆ ਨਾ, ਇਹ ਜਦ ਲੱਗਣ ਲੱਗ ਜਾਂਦੇ ਆ, ਬਹੁਤ ਲੱਗਦੇ ਆ।
ਬੇਹਿਸਾਬ ਲੱਗੀ ਜਾਂਦੀ ਆ। ਪਹਿਲਾਂ ਲੱਗੇ ਹੀ ਨਹੀਂ।
ਹੈਂ? ਭਿੰਡੀਆਂ ਵਾਸਤੇ ਆਪਾਂ ਛੋਟਾ ਹੱਥ ਵਾਲਾ ਪੰਪ ਲਿਆਉਣਾ, ਉਹਦੇ ਨਾਲ ਸਪਰੇਅ ਕਰਿਆ ਕਰਾਂਗੇ। ਆਹ ਦੇਖੋ, ਪੱਤਿਆਂ 'ਚ ਕਲੀਆਂ ਨਿਕਲ ਆਈਆਂ, ਭਿੰਡੀ ਲੱਗੇ ਆੜੂ। ਕੱਕੜੀਆਂ ਦੇਖ ਲਾ। ਪਿਆਜ਼ ਆਪਣੇ 10ਵੇਂ ਮਹੀਨੇ ਦੇ ਲਾਏ ਹੋਏ ਆ, ਮੰਨ ਲਓ ਵੀ ਡੇਢ ਕੁ ਮਹੀਨੇ ਬਾਅਦ ਤੁਰ ਪਏ ਹੋਏ ਜੇ, ਖਾਣ ਨੂੰ ਤਾਂ ਲਾ ਲਓ ਆਪਾਂ ਨੂੰ।
ਫੁੱਲ ਬਥੇਰੇ ਆ ਬਸ।
6 ਕੁ ਮਹੀਨੇ ਹੋ ਗਏ ਖਾਂਦੇ ਨੂੰ। ਕਿਆ ਖਾ ਜਾਣਾ?
ਫੁੱਲ ਖਾ ਜਾਣੇ ਇਹਨਾਂ ਨੇ ਪੱਤੇ। ਅਰੇ ਆਹ ਸਾਫ਼ ਹੋ
ਸਪਰੇਅ ਕਰ ਦਿੰਦੇ ਆ।
ਖਾ ਜਾਣੇ ਇਹਨਾਂ ਨੇ।
ਉਹ ਪਾ ਦਿੰਦੇ ਆ ਤੇ ਦੇਸੀ ਇਲਾਜ।
ਸਵਾਹ ਕੱਲ੍ਹ ਕਿਹਾ ਤਾਂ ਥਾ।
ਚਲੋ ਕੋਈ ਨਾ।
ਕੱਲ੍ਹ ਤਾਂ ਕੁਛ ਮੀਂਹ ਪਈ ਗਿਆ ਕੁਛ।
ਆਹ ਅਮਰੂਦ ਨੂੰ ਐਡੇ ਐਡੇ ਫੁੱਲ ਲੱਗੇ ਹੋਏ ਆ। ਹਾਂ। ਉਹਦੇ ਚਮਕਦੇ, ਚਿੱਟੇ ਚਿੱਟੇ ਚਮਕਦੇ ਆ।
ਹਾਂ। ਹੁਣ ਭਿੰਡੀ ਵੀ ਚੜ੍ਹ ਗਈ।
ਸ਼ਿਮਲਾ ਮਿਰਚ ਲੱਗੀ ਆ, ਫੁੱਲ ਆ ਗਏ ਸ਼ਿਮਲਾ ਮਿਰਚ ਨੂੰ।
ਇਹਨੂੰ ਵੀ ਆ ਜਾਣ ਕੁਛ।
ਆਹ ਦੇਖ, ਖੋਲ੍ਹ ਕੇ ਦੇਖੀਂ ਇਹਨੂੰ। ਆਹ ਦੇਖ, ਫੁੱਲ ਚਿੱਟਾ ਚਿੱਟਾ।
ਆਹ ਥੱਲੇ ਵੀ ਹੈ, ਇੱਕ ਭੁਰ ਗਿਆ।
ਆਹ ਥੱਲੇ ਤੁਰ ਪਈ, ਆਹ ਦੇ। ਆਹ ਦੇ, ਆਹ ਦੇ, ਆਹ ਦੇ, ਆਹ ਦੇ ਬਣ ਗਈ, ਆਹ ਦੇ, ਇੱਕ ਉਹ ਟੁੱਟ ਗਈ। ਆਹ ਦੇ ਬਣ ਗਈ।
ਹੱਥ ਨਾ ਲਾਓ, ਹੱਥ ਨਾਲ ਭੁਰ ਜਾਣਾ।
ਜਦ ਆਪ ਲਾਉਣੀ ਆ ਦੋਵੇਂ ਮਾਵਾਂ ਦੀਆਂ।
ਚੱਲ ਚਲੀਏ।
ਲਸਣ ਪੱਟ ਲਿਆ ਮੈਂ।
ਪਿਆਜ਼ ਦੇਖੋ ਆਪਣਾ ਕਰਾਚੀ ਵਾਲਾ।
ਹੁਣ ਤਾਂ ਗੋਲਡਨ ਗੋਲਡਨ ਹੋ ਗਿਆ ਉੱਪਰ।
ਹਾਂ, ਚੱਲ।
ਪੱਟਦੇ ਆ ਇਹਨੂੰ।
ਇੱਕ ਕਿਆਰਾ ਆਪਾਂ ਪਿਆਜ਼ਾਂ ਦਾ ਪੱਟ ਕੇ ਸੁੱਟ। ਇਹ ਪਿਆਜ਼ ਆਪਣਾ ਕਰਾਚੀ ਵਾਲਾ ਪਿਆਜ਼ ਆ। ਆਹ ਦੇਖੋ ਕਾਲਾ ਪਿਆਜ਼। ਹੁਣ ਨਹੀਂ ਭੁੰਕਾ ਪਾਉਂਦੀ।
ਨਾ ਪਾਉਣੀ ਆ। ਕਿਤੇ ਕਿਤੇ ਵਿੱਚ ਆਹ ਪਾ ਲੈਣੀ।
ਕਰਾਚੀ ਦਾ ਪਿਆਜ਼ ਆ ਇਹ।
ਅੱਜ ਜ਼ਿਆਦਾ ਹੀ ਵੱਢ ਹੋ ਗਈ। ਇਹ ਤਾਂ ਖਾਸੀ ਖਾਸੀ ਨਾਲ ਰੱਖ ਲੈਣੀ ਆ।
ਇੱਕ ਦਿਨ ਸਰ ਜੂਗਾ ਇਹਦੇ ਨਾਲ ਦੋ, ਪਰ ਅੱਜ ਭਿੰਡੀਆਂ ਬਣਨੀਆਂ ਨੇ, ਜ਼ਿਆਦਾ ਪੈਣਗੀਆਂ।
ਫਿਰ ਵੀ ਇੱਕ ਅੱਧਾ ਬਚੇ ਜਾਣਾ।
ਜ਼ਿਆਦਾ।
ਬੜੇ ਆ ਨਾ ਜ਼ਿਆਦਾ। ਮੈਂ ਮਿਲਾਇਆ ਜਾਊ। ਆਹ ਵੇਲ ਵੀ ਬਚ ਗਈ ਲੈ। ਇਹ ਤਾਂ ਪਹਿਲਾਂ ਯਾਰ ਜਮੀ ਖਾ ਹੋ ਗਈ।
ਹਾਂ। ਇੱਧਰ ਉਹ ਆ ਦੇਖ।
ਇੱਧਰ ਵੀ ਸੋਹਣੀਆਂ ਸੀ, ਪਤਾ ਨਹੀਂ।
ਉਹ ਤਾਂ ਜਮਾਂ ਤੇ ਫਿੱਕੀਆਂ ਨੇ ਉਹਨਾਂ ਆ। ਨਹੀਂ, ਆ ਗਾਹਾਂ ਦੇਖ ਬੂਟਾ ਗਾਹਾਂ, ਉਹ ਤਾਂ ਜਮਾਂ ਤੇ ਫਿੱਕੀਆਂ ਨੇ। ਹਾਂ।
ਜ਼ਿਆਦਾ
ਪਤਾ ਨਹੀਂ, ਕੋਈ ਨਾ ਪਾ ਲੈਣਗੇ।
ਬਸ ਬਹੁਤ ਆ।
ਤਿੰਨ ਨਾ ਤੋੜ ਜਾਂ ਤਾਂ ਚਾਰ ਤੋੜ ਲਾ।
ਮਿਰਚਾਂ ਤਾਂ ਇੱਥੇ ਆ ਵੀ ਸੋਹਣੀ।
ਆ ਦੇਖ ਸੰਤ, ਆ ਕੀ ਲੱਗਿਆ ਹੋਇਆ?
ਸੰਤਰਾ।
ਲੱਗ ਗਿਆ ਨਾ? ਆ ਹੁਣ ਆਪ ਹੱਥ ਲਾਉਣੀ ਆ, ਮੈਨੂੰ ਕਹਿੰਦੀ ਹੱਥ ਨਹੀਂ ਲਾਈਦਾ।
ਉਹ ਸ਼ਿਮਲਾ ਮਿਰਚ ਦਾ ਫੁੱਲ ਜਦੇ ਟੁੱਟ ਜਾਂਦਾ, ਮਾੜਾ ਜਿਹਾ ਹੱਥ ਲਾਓ।
ਤਾਰ ਚ ਨਾ ਫਸਾ ਲਈ। ਧੋ ਲਿਆ ਇਹਨਾਂ ਨੂੰ, ਭਿੰਡੀਆਂ ਨਾਲ ਖਾਂਦੇ ਆ। ਦੇਸੀ ਚਾਹ, ਭਿੰਡੀਆਂ, ਭਿੰਡੀਆਂ, ਚਾਹ, ਕਣਕ ਦੀ ਰੋਟੀ, ਮੱਕੀ ਦੀ ਰੋਟੀ, ਹਰੀਆਂ ਮਿਰਚਾਂ। ਖਾ ਲਓ ਜਿਹਨੇ ਖਾਣੀ ਆ। ਨੂਰ ਨਾ।
ਇੱਥੇ ਰੱਖ ਜੀ, ਥੋੜੀ ਜਿਹੀ।